ਇਸ ਚੈਨਲ ਦੇ ਉੱਪਰ ਜੁੜੇ ਹੋਏ ਸਾਰੇ ਹੀ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਤੇ ਨਿੱਘਾ ਸਵਾਗਤ ਕਰਦੇ ਹਾਂ। ਸੋ ਅੱਜ ਦੀ ਆਪਾਂ ਇਸ ਅਪਡੇਟ ਨੂੰ ਡਿਟੇਲ ਵਿੱਚ ਡਿਸਕਸ ਕਰਾਂਗੇ ਕਿ ਪੈਨਸ਼ਨਸ ਦੇ ਲਈ ਜੋ ਨਿਯਮ ਚੇਂਜ ਹੋਏ ਹੈ, ਬਦਲਾਵ ਹੋਏ ਹੈ ਤੇ ਨਾਲ ਹੀ 2500 ਪੈਨਸ਼ਨ ਨੂੰ ਲੈ ਕੇ ਕਦੋਂ ਰਜਿਸਟ੍ਰੇਸ਼ਨ ਹੋਊਗੀ ਤੇ ਪੰਜਾਬ ਸਰਕਾਰ ਵੱਲੋਂ ਕਿਹੜੇ-ਕਿਹੜੇ ਨਵੇਂ ਜਿਹੜੇ ਨਿਯਮ ਹੈ ਇਹਦੇ ਵਿੱਚ ਅਪਲਾਈ ਕੀਤੇ ਗਏ ਆ, ਇਸ ਨੂੰ ਆਪਾਂ ਡਿਟੇਲ ਵਿੱਚ ਡਿਸਕਸ ਕਰਾਂਗੇ। ਇਸ ਤੋਂ ਪਹਿਲਾਂ ਸਾਰਿਆਂ ਨੂੰ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸਭ ਤੋਂ ਪਹਿਲਾਂ ਤਾਂ ਜੇ ਆਪਾਂ ਗੱਲ ਕਰੀਏ, ਜਦੋਂ ਅਸੀਂ ਬੁਢਾਪਾ ਪੈਨਸ਼ਨ ਅਪਲਾਈ ਕਰਨੀ ਹੈ ਤਾਂ ਉਹਦੇ ਵਿੱਚ ਕੁਛ ਕੁ ਚੀਜ਼ਾਂ ਸਾਨੂੰ ਚਾਹੀਦੀਆਂ ਹੁੰਦੀਆਂ। ਉਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦੀ ਹਾਂ ਕਿ ਜਿਹੜੇ ਕੁਛ ਕੁ ਚੀਜ਼ਾਂ ਨਵੀਆਂ ਐਡ ਹੋਈਆਂ, ਕਿ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਕੀਮ ਦਾ ਨਾਮ ਕੀ ਹੈ ਕਿ ਬੁਢੇਪਾ ਪੈਨਸ਼ਨ ਹੈ। ਤੁਸੀਂ ਜਦੋਂ ਅਪਲਾਈ ਕਰਨਾ ਤਾਂ ਇਹਦੇ ਵਿੱਚ ਤੁਹਾਡੀ ਉਮਰ ਹੈ ਜਿਹੜੀ ਪੁਰਸ਼ਾਂ ਦੀ 65 ਸਾਲ ਤੇ ਔਰਤਾਂ ਦੀ 58 ਸਾਲ ਤੋਂ ਉੱਪਰ ਹੋਣੀ ਚਾਹੀਦੀ ਹੈ। ਆਮਦਨ ਜਿਹੜੀ ਇਹਦੇ ਵਿੱਚ ਤੁਹਾਡੀ ਸਾਲਾਨਾ ਹੈ 60,000 ਰੁਪਏ ਤੋਂ ਉਹ ਵੱਧ ਨਹੀਂ ਹੋਣੀ ਚਾਹੀਦੀ, ਜਿਸ ਵਿੱਚ ਤੁਹਾਡੇ ਕਾਰੋਬਾਰ, ਕਿਰਾਇਆ ਤੇ ਵਿਆਜ ਦੀ ਆਮਦਨ ਵੀ ਸ਼ਾਮਲ ਹੈ। ਜ਼ਮੀਨ ਤੁਹਾਡੇ ਕੋਲ 2.5 ਕਿੱਲੇ ਨਹਿਰੀ ਜਾਂ 5 ਏਕੜ ਤੋਂ ਵੱਧ ਬਰਾਨੀ ਤੇ ਬਾਕੀ ਜਿਹੜੀ ਸੇਮ ਦੇ ਵਿੱਚ ਜਿਨ੍ਹਾਂ ਦੀ ਆਉਂਦੀ ਹੈ, ਉਹ ਵਿਅਕਤੀ ਵੀ ਇਹਦੇ ਵਿੱਚ ਜਿਹੜੇ ਤੁਸੀਂ ਦੇਖ ਸਕਦੇ ਹੋ, ਉਹਦੇ ਅਕੋਰਡਿੰਗ ਜਿਹੜੀ ਤੁਹਾਡੀ ਪੈਨਸ਼ਨ ਹੈ ਜਿਹੜੀ ਅਪਲਾਈ ਹੋਊਗੀ। ਜਿਹੜੇ ਡਾਕੂਮੈਂਟਸ ਚਾਹੀਦੇ ਆ ਤੁਹਾਨੂੰ, ਆਧਾਰ ਕਾਰਡ, ਵੋਟਰ ਕਾਰਡ, 10ਵੀਂ ਦਾ ਸਰਟੀਫਿਕੇਟ ਜੇ ਤੁਸੀਂ ਪੜ੍ਹੇ ਹੋਏ ਹੋ, ਰਜਿਸਟਰ ਜਿਹੜਾ ਤੁਹਾਡਾ ਜਨਮ ਤੇ ਮੌਤ ਵਾਲੇ ਸਰਟੀਫਿਕੇਟ ਹੈ, ਇਹ ਵੀ ਆਪਾਂ ਨੂੰ ਚਾਹੀਦੇ ਆ। ਬਾਅਦ ਵਿੱਚ ਇਹਦੇ ਵਿੱਚ ਤੁਹਾਨੂੰ ਦੱਸਿਆ ਕਿ ਤੁਹਾਡੀ ਰਿਹਾਇਸ਼ ਕੀ ਹੈ, ਤੁਸੀਂ ਕਿਹੜੇ ਏਰੀਏ ਤੋਂ ਆ, ਪੇਂਡੂ ਸ਼ਹਿਰ ਜਾਂ ਸ਼ਹਿਰੀ, ਜਿੱਥੇ ਵੀ ਤੁਸੀਂ ਜਿਹੜੀ ਉੱਥੋਂ ਦੀ ਵੈਰੀਫਿਕੇਸ਼ਨ ਉੱਥੋਂ ਦੇ ਪਟਵਾਰੀ ਵੱਲੋਂ ਕੀਤੀ ਜਾਊਗੀ ਤੇ ਸ਼ਹਿਰ ਦੇ ਵਿੱਚ ਜਿਹੜੀ ਤੁਹਾਡੀ ਨਗਰ ਕੌਂਸਲ ਦੇ ਵੱਲੋਂ ਜਿਹੜੀ ਤੁਹਾਡੀ ਕੀਤੀ ਜਾਊਗੀ। ਤੇ ਉਸ ਤੋਂ ਬਾਅਦ ਤੁਹਾਡੀ ਸਵੈ ਘੋਸ਼ਣਾ ਪੱਤਰ ਲੱਗਦਾ, ਜਿਹਦੇ ਵਿੱਚ ਤੁਸੀਂ ਇੱਕ ਲਾਈਨ ਲਿਖੀ ਹੁੰਦੀ ਹੈ ਕਿ ਤੁਸੀਂ ਇਸ ਚੀਜ਼ ਜੋ ਵੀ ਇਨਫੋਰਮੇਸ਼ਨ ਦੇ ਰਹੇ ਹੋ ਉਹ ਤੁਹਾਡੀ ਸਹੀ ਹੈ, ਨਹੀਂ ਤਾਂ ਇਹਦੇ ਵਿੱਚ ਜੇ ਕੋਈ ਗਲਤ ਇਨਫੋਰਮੇਸ਼ਨ ਪਾਈ ਜਾਂਦੀ ਹੈ ਤਾਂ ਤੁਹਾਡਾ ਇਹ ਰੱਦ ਹੋ ਜੂਗੀ। ਸੋ ਇਹ ਤਾਂ ਇੱਕ ਬੁਢੇਪਾ ਪੈਨਸ਼ਨ ਅਪਲਾਈ ਕਰਨ ਲਈ ਤੁਹਾਨੂੰ ਕੁਛ ਕੁ ਚੀਜ਼ਾਂ ਦੱਸੀਆਂ, ਪਰ ਹੁਣ ਜਿਹੜੇ ਬਦਲਾਵ ਹੋਏ ਨੇ ਉਹ ਤੁਹਾਡੇ ਨਾਲ ਮੈਂ ਦੱਸਦੀ ਹਾਂ ਤੁਹਾਨੂੰ। ਸਭ ਤੋਂ ਪਹਿਲਾਂ ਜਿਹੜਾ ਪੈਨਸ਼ਨ ਦੇ ਵਿੱਚ ਵੱਡਾ ਬਦਲਾਵ ਆਇਆ ਕਿ ਜਿਨ੍ਹਾਂ ਦੀ ਉਮਰ 58 ਸਾਲ ਤੋਂ ਘੱਟ ਹੈ ਔਰਤਾਂ ਦੀ ਤੇ 65 ਸਾਲ ਤੋਂ ਜਿਨ੍ਹਾਂ ਪੁਰਸ਼ਾਂ ਦੀ ਘੱਟ ਹੈ, ਜਿਹੜੇ ਉਹ ਅਪਲਾਈ ਕਰਕੇ ਪੈਨਸ਼ਨ ਲੈ ਰਹੇ ਹੈ, ਉਹਨਾਂ ਦੀ ਵੀ ਵੈਰੀਫਿਕੇਸ਼ਨ ਜਿਹੜੀ ਵਿਭਾਗ ਕਰੂਗਾ। ਜੇ ਉਹਨਾਂ ਦੇ ਵਿੱਚੋਂ ਉਹ ਕੈਂਡੀਡੇਟਸ ਪਾਏ ਜਾਂਦੇ ਆ ਤਾਂ ਉਹਨਾਂ ਦੀ ਪੈਨਸ਼ਨ ਰੱਦ ਕੀਤੀ ਜਾਊਗੀ ਤੇ ਉਹਨਾਂ ਤੇ ਜੋ ਬਣਦੀ ਕਾਰਵਾਈ ਹੈ ਉਹ ਵਿਭਾਗ ਵੱਲੋਂ ਹੋਊਗੀ। ਸੈਕਿੰਡ, ਤੁਹਾਡੇ ਜਿਹੜੀ ਮੈਂ ਤੁਹਾਨੂੰ ਦੱਸਿਆ ਸੀ ਕਿ ਇਹਦੇ ਵਿੱਚ ਜਿੰਨੀ ਤੁਹਾਡੇ ਕੋਲੇ ਜ਼ਮੀਨ ਹੈ, ਆਮਦਨ ਹੈ, ਉਹ ਤੁਹਾਡੀ 1 ਲੱਖ ਤੋਂ ਉੱਪਰ ਨਹੀਂ ਹੋਣੀ ਚਾਹੀਦੀ, 60,000 ਤੱਕ, 1 ਲੱਖ ਤੋਂ ਥੱਲੇ ਥੱਲੇ ਹੋਊਗੀ ਤਾਂ ਤੁਸੀਂ ਉਹਦਾ ਜਵਾਬਦੇਹੀ ਦੇ ਸਕਦੇ ਹੋ। ਜੇ ਉੱਪਰ ਪਾਈ ਜਾਂਦੀ ਹੈ ਤਾਂ ਉਹਦਾ ਵੀ ਸਾਨੂੰ ਜਵਾਬ ਦੇਣਾ ਪਊਗਾ। ਉਹਨਾਂ ਹਾਲਾਤਾਂ ਦੇ ਵਿੱਚ ਵੀ ਪੈਨਸ਼ਨ ਕਿਤੇ ਨਾ ਕਿਤੇ ਬੰਦ ਹੋਣ ਦੀ ਪੂਰੀ ਸੰਭਾਵਨਾ ਹੈ। ਸੋ ਬਾਕੀ 2500 ਪੈਨਸ਼ਨ ਨੂੰ ਲੈ ਕੇ ਇਹ ਜਦੋਂ ਜੋ ਵਿਅਕਤੀਆਂ ਦੀ ਪੈਨਸ਼ਨ ਆਲਰੇਡੀ ਸੋਧੀ ਜਾ ਰਹੀ ਹੈ ਜਿਹੜੀ ਉਹਨਾਂ ਦੇ ਵਿੱਚੋਂ ਤਰੁੱਟੀਆਂ ਕੱਢੀਆਂ ਜਾ ਰਹੀਆਂ ਕਿ ਜਿਹੜੀਆਂ ਫੇਕ ਲੋਕ ਲੈ ਰਹੇ ਆ ਪੈਨਸ਼ਨ, ਉਹਨਾਂ ਨੂੰ ਜਦੋਂ ਸੋਧ ਹੋ ਜੂਗੀ ਤਾਂ ਉਸ ਤੋਂ ਬਾਅਦ ਹੀ ਜਿਹੜੀ 2500 ਪੈਨਸ਼ਨ ਦਾ ਅੱਗੇ ਕੋਈ ਨੋਟੀਫਿਕੇਸ਼ਨ ਆਉਣ ਦੀ ਸੰਭਾਵਨਾ ਬਣ ਸਕਦੀ ਹੈ, ਕਿਉਂਕਿ ਏਜ ਲਿਮਟ ਉਹ ਸੇਮ ਹੀ ਹੈ, ਕਿਉਂਕਿ 2500 ਪੈਨਸ਼ਨ ਉਹ ਬੁਢਾਪਾ ਪੈਨਸ਼ਨ ਦੇ ਵਿੱਚ ਹੀ ਕਿਹਾ ਜਾ ਰਿਹਾ ਕਿ ਉੱਥੇ ਹੀ ਤੁਹਾਡੀ ਐਡਜਸਟ ਹੋਣੀ ਹੈ। ਬਟ ਇਹਦੇ ਵਿੱਚ ਸੋਧ ਪਹਿਲਾਂ ਜਿਹੜੀ ਹੋਣੀ ਹੈ, ਉਹ ਤੁਹਾਨੂੰ ਮੈਂ ਦੱਸ ਹੀ ਦਿੱਤਾ ਕਿ ਵੈਰੀਫਿਕੇਸ਼ਨ ਇਹ ਦੋ ਤਿੰਨ ਪੱਖ ਤੋਂ ਜਿਹੜੀ ਬਣਦੀ ਹੈ ਕਿ ਕੋਈ ਗਲਤ ਤਰੀਕੇ ਨਾਲ ਤਾਂ ਪੈਨਸ਼ਨ ਨਹੀਂ ਲੈ ਰਿਹਾ, ਤਾਂ ਉਹ ਸਾਰੀਆਂ ਚੀਜ਼ਾਂ ਦੇ ਜਿਹੜੇ ਨਿਯਮ ਜਿਹੜੇ ਬਦਲਾਵ ਹੋਏ ਆ। ਇਹਦੇ ਵਿੱਚ ਉਹਨਾਂ ਵਿਅਕਤੀਆਂ ਨੂੰ ਹੀ ਥੋੜ੍ਹਾ ਜਿਹਾ ਖਤਰਾ ਜਿਹੜੇ ਫੇਕ ਤਰੀਕੇ ਨਾਲ ਪੈਨਸ਼ਨ ਦੀ ਪ੍ਰਾਪਤੀ ਕਰ ਰਹੇ ਆ ਪੰਜਾਬ ਸਰਕਾਰ ਵੱਲੋਂ, ਤਾਂ ਉਹਨਾਂ ਦੀ ਵੈਰੀਫਿਕੇਸ਼ਨ ਜਿਹੜੀ ਵਿਭਾਗਾਂ ਵੱਲੋਂ ਕੀਤੀ ਜਾਊਗੀ, ਉਸ ਦੇ ਜ਼ਿਲ੍ਹੇ ਵੱਲੋਂ, ਉਸ ਦੇ ਪਿੰਡ ਦੇ ਅਫਸਰਾਂ ਵੱਲੋਂ। ਹੁਣ ਨੈਕਸਟ ਜਿਹੜੀ ਗੱਲ ਕਰਾਂਗੇ ਆਪਾਂ, ਜਿਹੜੀਆਂ ਹੋਰ ਪੈਨਸ਼ਨਾਂ ਨੇ, ਜਿਵੇਂ ਹੈਂਡੀਕੈਪਟ ਹੈ ਜਾਂ ਵਿਧਵਾ ਪੈਨਸ਼ਨ ਹੈ, ਉਹਨਾਂ ਦੇ ਵਿੱਚੋਂ ਵੀ ਜਿਨ੍ਹਾਂ ਦੀ ਵਿਧਵਾ ਪੈਨਸ਼ਨ, ਉਹਨਾਂ ਦੇ ਜਿਵੇਂ ਕੁਛ ਸਰਟੀਫਿਕੇਟ ਹੁੰਦੇ ਹੈਗੇ, ਉਹਨਾਂ ਦੇ ਡੈਥ ਸਰਟੀਫਿਕੇਟ ਹੁੰਦੇ ਆ ਫੈਮਿਲੀ ਦੇ, ਜੋ ਜਿਨ੍ਹਾਂ ਦੇ ਬਿਹਾਫ 'ਤੇ ਉਹਨਾਂ ਨੂੰ ਮਿਲਦੀ ਹੈ, ਉਹ ਜਿਹੜੇ ਚੈੱਕ ਹੋਣਗੇ ਵੀ ਪ੍ਰੋਪਰ ਤਰੀਕੇ ਨਾਲ ਉਹਨਾਂ ਦੇ ਜਮ੍ਹਾਂ ਹੈਗੇ ਕਿ ਨਹੀਂ। ਹੈਂਡੀਕੈਪਟ ਹੈ ਜਿਹੜੇ, ਉਹਨਾਂ ਦੇ ਵੀ ਸਰਟੀਫਿਕੇਟ ਜਿਨ੍ਹਾਂ ਦੇ ਹਾਲੇ ਪੈਂਡਿੰਗ ਨੇ ਜਾਂ ਨਹੀਂ ਬਣੇ ਜਾਂ ਕੋਈ ਗਲਤ ਤਰੀਕੇ ਨਾਲ ਕੋਈ ਪੈਨਸ਼ਨ ਲੈ ਰਹੇ ਆ, ਤਾਂ ਉਹਨਾਂ ਦੇ ਉੱਪਰ ਵੀ ਕਾਰਵਾਈ ਬਣੂਗੀ। ਤਾਂ ਉਹਨਾਂ ਦੇ ਵੀ ਜੋ ਸਰਟੀਫਿਕੇਟ ਹੈ ਉਹ ਵੀ ਵੈਰੀਫਾਈ ਹੋਣਗੇ, ਉਹ ਵੀ ਜਮ੍ਹਾਂ ਕਰਾਉਣੇ ਪੈਣਗੇ ਜਿਨ੍ਹਾਂ ਦੇ ਹਾਲੇ ਤੱਕ ਨਹੀਂ ਅਪਲਾਈ ਹੋਏ। ਸੋ ਇਹ ਕੁਛ ਕੁ ਪੈਨਸ਼ਨ ਨੂੰ ਲੈ ਕੇ ਇੱਕ ਵਿਭਾਗ ਵੱਲੋਂ ਕੁਛ ਕੁ ਚੀਜ਼ਾਂ ਜਾਰੀ ਹੋਈਆਂ ਜਿਨ੍ਹਾਂ ਦੇ ਵਿੱਚ ਸੋਧ ਹੋਊਗੀ। ਤਾਂ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ 2500 ਪੈਨਸ਼ਨ ਦੀ, ਉਹ ਹਾਲੇ ਤੱਕ ਆਪਣੇ ਕੋਲੇ ਕੋਈ ਨੋਟੀਫਿਕੇਸ਼ਨ ਹਜੇ ਵਿਭਾਗ ਵੱਲੋਂ ਪ੍ਰੋਪਰਲੀ ਆਫੀਸ਼ੀਅਲ ਨਹੀਂ ਆਇਆ। ਸੋ ਇਸ ਦੇ ਵਿੱਚ ਹਜੇ ਸੋਧ ਚੱਲ ਰਹੀ ਹੈ। ਜਦੋਂ ਸੋਧ ਹੋ ਜਾਂਦੀ ਹੈ ਤਾਂ ਨੈਕਸਟ ਜਦੋਂ ਇਹਦੇ ਸੰਬੰਧ ਵਿੱਚ ਕੋਈ ਵੀ ਜਾਣਕਾਰੀ ਆਉਂਦੀ ਹੈ, ਜਲਦ ਕਿਹਾ ਜਾ ਰਿਹਾ ਵੀ ਨੈਕਸਟ ਜਿਹੜੇ ਮੰਥ ਹੈਗੇ ਉਹਦੇ ਵਿੱਚ 2500 ਪੈਨਸ਼ਨ ਆਉਣ ਦੀ ਪੂਰੀ ਸੰਭਾਵਨਾ ਹੈਗੀ ਹੈ, ਕਿਉਂਕਿ ਜਦੋਂ ਸਾਡੀ ਸੋਧ ਹੋ ਜਾਂਦੀ ਹੈ ਤਾਂ ਉਦੋਂ ਬਾਅਦ ਹੀ ਮੈਨੂੰ ਲੱਗਦਾ ਵੀ ਜਿਹੜੀਆਂ ਪੰਜਾਬ ਸਰਕਾਰਾਂ ਇਹਦੇ ਉੱਪਰ ਕੰਮ ਕਰਦੀਆਂ ਨੇ। ਸੋ ਜੁੜੇ ਰਹੋ ਇਸ ਚੈਨਲ ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸੋ ਤੁਹਾਡੇ ਨਾਲ ਇੱਕ ਪੈਨਸ਼ਨ ਦੇ ਸੰਬੰਧ ਵਿੱਚ ਕੁਝ ਕੁ ਚੀਜ਼ਾਂ ਦੀ ਗੱਲ ਕੀਤੀ ਹੈ ਸਾਂਝੀ, ਜਿਹਦੇ ਵਿੱਚ ਕਿ ਕੁਝ ਕੁ ਨਵੇਂ ਨਿਯਮ ਅਪਲਾਈ ਹੋਏ ਹੈ, ਕੁਝ ਵੈਰੀਫਿਕੇਸ਼ਨ ਜਾਰੀ ਹੋਈ ਹੈ। ਸੋ ਨੈਕਸਟ 2500 ਪੈਨਸ਼ਨ ਨੂੰ ਲੈ ਕੇ ਵੀ ਜਲਦ ਹੀ ਤੁਹਾਡੇ ਨਾਲ ਅਪਡੇਟ ਦੇਵਾਂਗੇ, ਸ਼ੇਅਰ ਕਰਾਂਗੇ, ਕਿਉਂਕਿ ਅਸੀਂ ਹਰ ਤਰ੍ਹਾਂ ਦੀ ਵੈਬਸਾਈਟ, ਚਾਹੇ ਉਹ ਪੈਨਸ਼ਨ ਨੂੰ ਲੈ ਕੇ ਹੋਵੇ, ਚਾਹੇ ਉਹ ਬਿਜਲੀ ਦੇ ਬਿੱਲਾਂ ਨੂੰ ਲੈ ਕੇ ਹੋਵੇ, ਚਾਹੇ ਉਹ ਕਿਸੇ ਵਿਭਾਗ ਦੀਆਂ ਜੌਬਸ ਦੇ ਨਾਲ ਹੋਵੇ ਤੇ ਚਾਹੇ ਮੁਲਾਜ਼ਮਾਂ ਦੇ ਨਾਲ, ਹਰ ਤਰ੍ਹਾਂ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਤੇ ਇਸ ਚੈਨਲ ਨੂੰ ਤੁਸੀਂ ਆਪਣੇ ਸਾਥੀਆਂ ਨਾਲ ਜ਼ਰੂਰ ਸ਼ੇਅਰ ਕਰ ਦਿਓ ਤਾਂ ਜੋ ਤੁਹਾਨੂੰ ਹਰ ਤਰ੍ਹਾਂ ਦੀ ਜਾਣਕਾਰੀ ਇਸ ਚੈਨਲ ਤੋਂ ਮਿਲਦੀ ਰਹੇ। ਧੰਨਵਾਦ ਜੀ।